ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦੋ Bhai Amritpal Singh ਨੇ, ਇੱਕ Bhai Amritpal Singh Khalsa ਤੇ ਇੱਕ Bhai Amritpal Singh Mehron। ਇੱਕ Bhai Amritpal Singh Khalsa ਜਿਹੜਾ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢ ਕੇ ਅੰਮ੍ਰਿਤ ਛਕਾ ਰਿਹਾ ਸੀ, ਉਸ ਦੇ ਕੋਲੋਂ ਸਰਕਾਰ ਡਰਦੀ ਹੈ। ਭਾਵ ਕਿ ਸਰਕਾਰ ਨੂੰ ਜਿਹੜੇ ਲੋਕ ਅੰਮ੍ਰਿਤ ਛਕਾਉਂਦੇ ਹਨ, ਸਿੱਖੀ ਦੇ ਨਾਲ ਜੋੜਦੇ ਹਨ, ਉਹਨਾਂ ਤੋਂ ਜਾਨ ਦਾ ਖਤਰਾ ਹੈ। ਨਾ ਇਹਨਾਂ ਨੂੰ ਈਸਾਈ ਮਿਸ਼ਨਰੀਆਂ ਤੋਂ ਜਾਨ ਦਾ ਖਤਰਾ ਹੈ, ਨਾ ਇਹਨਾਂ ਨੂੰ ਸਿੱਖ ਧਰਮ ਦੇ ਵਿਰੁੱਧ ਜਿਹੜੇ ਸਾਜ਼ਿਸ਼ਾਂ ਕਰਦੇ ਨੇ ਉਹਨਾਂ ਤੋਂ ਜਾਨ ਦਾ ਖਤਰਾ ਹੈ। ਬਸ ਕੇਵਲ ਤੇ ਕੇਵਲ ਜਿਹੜੇ ਗੁਰੂ ਨਾਲ ਜੋੜਦੇ ਹਨ, ਉਹਨਾਂ ਤੋਂ ਸਰਕਾਰਾਂ ਨੂੰ ਜਾਨ ਦਾ ਖਤਰਾ ਹੈ। ਤੇ ਕਈ ਕਹਿਣਗੇ ਕਿ ਉਹ ਅੰਮ੍ਰਿਤ ਛਕਾਉਣ ਕਰਕੇ ਨਹੀਂ, ਖਾਲਿਸਤਾਨ ਮੰਗਣ ਕਰਕੇ Bhai Amritpal Singh ਨੂੰ ਜੇਲ੍ਹ ਵਿੱਚ ਦਿੱਤਾ ਗਿਆ। ਪਰ ਅਸਲ ਗੱਲ ਇਹ ਹੈ ਕਿ ਖਾਲਿਸਤਾਨ ਦੀ ਮੰਗ ਜ਼ਰੂਰੀ ਸੀ, ਕਿਉਂਕਿ Bhai Amritpal Singh Mehron ਦੀ ਘਟਨਾ ਦੇ ਵੱਲ ਆਈਏ, ਉਸ ਸਿੰਘ ਨੇ ਉਸ ਪਖੰਡੀ ਸਾਧ ਬਲਾਤਕਾਰੀ ਦਾ ਜਿਹੜਾ ਰਾਜ ਸੀ ਉੱਘਾ ਕੀਤਾ, ਜਿਸ ਨੇ ਗੁਰੂ ਘਰ ਦੇ ਅੰਦਰ ਨਰੈਣੂ ਮਹੰਤ ਵਾਲੇ ਕਾਂਡ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬੇਅਦਬੀ ਕੀਤੀ। ਉਸ ਸਾਧ ਦਾ ਪਾਜ ਜਿਹੜਾ ਸੀ ਉਸਨੇ ਖੋਲ੍ਹਿਆ, ਸਬੂਤ ਵੀ ਸਾਰੇ ਪੇਸ਼ ਕੀਤੇ, ਪਰ ਫਿਰ ਵੀ ਪ੍ਰਸ਼ਾਸਨ ਉਸ ਉੱਤੇ ਕਾਰਵਾਈ ਕਰਨ ਦੇ ਲਈ ਤਿਆਰ ਨਹੀਂ। ਇਸੇ ਕਰਕੇ ਹੀ Bhai Amritpal Singh Khalsa ਨੇ ਖਾਲਿਸਤਾਨ ਮੰਗਿਆ ਸੀ ਕਿ ਇਸ ਦੇਸ਼ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬੇਅਦਬੀ ਕਰਨ ਵਾਲਿਆਂ ਲਈ ਕੋਈ ਸਜ਼ਾ ਮੁਕੱਰਰ ਨਹੀਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਹੋ ਰਹੇ ਮਾੜੇ ਕੰਮਾਂ ਨੂੰ ਜਿਹੜੇ ਵਧਾਵਾ ਦੇ ਰਹੇ ਨੇ, ਉਹਨਾਂ ਦੇ ਲਈ ਕੋਈ ਸਜ਼ਾ ਨਹੀਂ। ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬੇਅਦਬੀ ਕਰਦੇ ਹਨ, ਜਿਹੜੇ ਬਲਾਤਕਾਰੀ ਹਨ, ਉਹਨਾਂ ਨੂੰ ਇਸ ਦੇਸ਼ ਦੇ ਅੰਦਰ ਕੋਈ ਸਜ਼ਾ ਨਹੀਂ। ਕੇਵਲ ਤੇ ਕੇਵਲ ਉਹਨਾਂ ਲਈ ਸਜ਼ਾ ਹੈ ਜਿਹੜੇ ਬੇਅਦਬੀ ਕਰਨ ਵਾਲੇ ਦਾ ਜਾਂ ਬਲਾਤਕਾਰ ਕਰਨ ਵਾਲੇ ਦਾ ਸੋਧਾ ਲਾ ਦੇਣ, ਉਹਨਾਂ ਦੇ ਲਈ ਇਸ ਦੇਸ਼ ਦੇ ਅੰਦਰ ਸਜ਼ਾ ਹੈ। ਇਸੇ ਕਰਕੇ ਸਾਨੂੰ ਖਾਲਿਸਤਾਨ ਚਾਹੀਦਾ ਹੈ। Bhai Amritpal Singh ਨੇ Khalsa Raj ਇਸੇ ਕਰਕੇ ਮੰਗਿਆ ਸੀ, Khalsa Raj ਦੀ ਗੱਲ ਇਸੇ ਕਰਕੇ ਕੀਤੀ ਸੀ ਕਿ ਸਬੂਤ ਹੁੰਦਿਆਂ ਹੋਇਆਂ ਵੀ ਪ੍ਰਸ਼ਾਸਨ ਪੈਸੇ ਦੇ ਦਮ ਦੇ ਉੱਤੇ, ਪੈਸੇ ਦੇ ਜ਼ੋਰ ਦੇ ਨਾਲ ਪ੍ਰਸ਼ਾਸਨ ਨੂੰ ਉਸ ਸਾਧ ਨੇ ਖਰੀਦ ਲਿਆ। ਤੇ ਦੱਸੋ ਕਿ ਹੁਣ Khalsa Raj ਚਾਹੀਦਾ ਹੈ ਕਿ ਨਹੀਂ? ਸੰਤ ਜਰਨੈਲ ਸਿੰਘ ਜੀ Khalsa ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਜੇ ਸਾਨੂੰ ਸਾਡੇ ਹੱਕ ਮਿਲ ਜਾਣ ਤਾਂ ਅਸੀਂ Khalsa Raj ਨਹੀਂ ਮੰਗਦੇ, ਪਰ ਜੇ ਸਾਨੂੰ ਸਾਡੇ ਹੱਕ ਨਹੀਂ ਮਿਲਣੇ, ਅਸੀਂ ਹੱਕ ਮੰਗਦੇ ਹਾਂ, ਸਾਨੂੰ ਸਾਡੇ ਹੱਕ ਦਿੱਤੇ ਜਾਣ। ਸੋ ਇਸ ਪ੍ਰਕਾਰ ਜਿਹੜੇ ਹੱਕ ਮੰਗਣ ਵਾਲੇ ਹਨ। ਸੋ ਹੁਣ ਇਹ ਗੱਲ ਵੀ ਨੋਟ ਕਰਨ ਵਾਲੀ ਹੈ ਕਿ ਸਾਰੀਆਂ ਜਥੇਬੰਦੀਆਂ ਨੇ Bhai Amritpal Singh Mehron ਦਾ ਸਾਥ ਛੱਡ ਦਿੱਤਾ ਹੈ। ਕਿਸੇ ਇੱਕ ਜਥੇਬੰਦੀ ਨੇ ਵੀ ਉਹਨਾਂ ਦੇ ਹੱਕ 'ਚ ਕੋਈ ਬਿਆਨ ਨਹੀਂ ਦਿੱਤਾ, ਕੋਈ ਕੁਝ ਨਹੀਂ ਕਿਹਾ।
ਸਾਰੀਆਂ ਜਥੇਬੰਦੀਆਂ ਘੂਕ ਸੁੱਤੀਆਂ ਪਈਆਂ ਹਨ। ਸੋ ਸਿੱਖ ਕੌਮ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ Bhai Amritpal Singh Mehron ਤੇ Bhai Amritpal Singh Khalsa ਦਾ ਵੱਧ ਤੋਂ ਵੱਧ ਡਟ ਕੇ ਸਾਥ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।